ਜੁੰਝਰਾਸੀ ਕੱਲੂ ਕਾਰੇ ਦੀ ਵਰਸੀ ਮੌਕੇ ਸਜਾਏ ਸਮਾਗਮ ਦੌਰਾਨ ਐਸਡੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਿੱਖ ਸੰਗਤਾਂ ਨੂੰ ਮਿਲ ਕੇ ਸ਼ਹੀਦ ਸਿੰਘਾਂ ਨੂੰ ਸ਼ਰਧਾਂਜਲੀ ਭੇਟ ਕਰਨ ਦੀ ਅਪੀਲ ਕੀਤੀ। ਉਹਨਾਂ ਕਹਿ ਕੇ ਕਾਂਗਰਸ ਸਰਕਾਰ ਵੱਲੋਂ ਸਿੱਖਾਂ ਦੀ ਆਤਮਾ ਨੂੰ ਜ਼ਖਮੀ ਕੀਤਾ ਗਿਆ ਤੇ ਹੁਣ ਵੀ ਲਗਾਤਾਰ ਸਿੱਖ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਤੇ ਸਿੱਖ ਮਸਲਿਆਂ ਵਿੱਚ ਵੀ ਸਰਕਾਰ ਸੰਜੀਦਾ ਨਹੀਂ ਹੈ। ਬੰਦੀ ਸਿੰਘਾਂ ਦੀ ਰਿਹਾਈ ਲਈ ਵੀ ਸਰਕਾਰਾਂ ਨੇ ਕੋਈ ਹੰਗਾਰਾ ਨਹੀਂ ਭਰਿਆ ਜੋ ਉਸ ਦੀ ਸਿੱਖ ਵਿਰੋਧੀ ਵਿਮਾਨਸਿਕਤਾ ਨੂੰ ਦਰਸਾਉਂਦਾ ਹੈ ਸਿੱਖ ਪੰਥ ਦੇ ਬਾਨੀ ਧੰਤਨ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ 10ਵੇਂ ਸਰੂਪ ਧੰਤਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਜਿੱਲੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਤੇ ਸਤਿਗੁਰ ਜੀ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਸਿੱਖ ਨੂੰ ਮੌਤ ਦੇ ਭੈਅ ਤੋਂ ਮੁਕਤ ਕਰ ਦਿੱਤਾ ਸੀ ਮ੍ਰਿਤ ਨੂੰ ਅੰਮ੍ਰਿਤ ਦੇ ਰੂਪ ਦੇ ਵਿੱਚ ਸਤਗੁਰ ਜੀ ਨੇ ਪ੍ਰਗਟ ਕੀਤਾ ਕਿਉਂਕਿ ਮਨੁੱਖ ਜਦਲੇ ਮੌਤ ਦਾ ਭੈ ਹੋਵੇ ਕੋਈ ਫੈਸਲਾ ਨਹੀਂ ਲੈ ਸਕਦਾ ਤੇ ਸਤਗੁਰ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਇਹ ਸ਼ਹੀਦੀਆਂ ਦਾ ਵੀ ਦੌਰ ਗੁਰੂ ਪੰਜਮ ਪਾਤਸ਼ਾਹ ਜੀ ਨੇ ਸ਼ੁਰੂ ਕੀਤਾ ਸੀ ਜਿਹਨੂੰ ਸੇਖ ਪੰਥ ਦਾ ਇੱਕ ਸਰਮੌਰ ਇਹ ਸਰਮਾਇਆ ਹੈ ਔਰ ਆਦ ਕਾਲ ਤੋਂ ਹੀ ਚਾਹੇ ਮੁਸਲਮਾਨਾਂ ਦਾ ਰਾਜ ਸੀ ਚਾਹੇ ਗੋਰਿਆਂ ਦਾ ਰਾਜ ਸੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਹਮੇਸ਼ਾ ਹੀ ਕਿਉਂਕਿ ਸਿੱਖ ਦੀ ਭਗਤੀ ਤੇ ਸ਼ਕਤੀ ਦਾ ਸੋਮਾ ਇਹਨੂੰ ਤੈਅ ਸ਼ਨਾਇਸ਼ ਕਰਨ ਦਾ ਬਹੁਤ ਵਾਰੀ ਯਤਨ ਹੋਇਆ ਪਰ ਜਿੰਨੀ ਵਾਰੀ ਵੀ ਯਤਨ ਹੋਇਆ ਖਾਲਸਾ ਪੰਥ ਹੋਰ ਹਰੀਆਵਲ ਹੋਇਆ ਜੂਨ 1984 ਜਿਹੜਾ 40 ਸਾਲ ਆਪਾਂ ਮਨਾ ਰਹੇ ਹਾਂ ਇਸ ਪਵਿੱਤਰ ਸਥਾਨ ਨੂੰ ਉਸ ਵੇਲੇ ਦੀ ਜ਼ਾਲਮ ਹਕੂਮਤ ਕਾਂਗਰਸੀ ਸਰਕਾਰ ਵੱਲੋਂ ਇਸ ਪਵਿੱਤਰ ਸਥਾਨ ਨੂੰ ਫੌਜ ਭੇਜ ਕੇ ਜਿੱਥੇ ਸਾਜਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਔਰ ਸਤਗੁਰਾਂ ਦੇ ਸਰੂਪਾਂ ਅਕਾਲ ਤਖਤ ਸਾਹਿਬ ਜੀ ਨੂੰ ਢੈਢੇ ਦੀ ਕਰਨ ਤੇ अनेका ਜਿਹੜੇ ਸ਼ਰਧਾਲੂ ਇਸ ਪਵਿੱਤਰ ਧਰਤੀ ਤੇ ਸਤਗੁਰਾਂ ਦਾ ਸ਼ਹੀਦੀ ਪੁਰਬ ਮਨਾਉਣ ਆਏ ਸੀ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਉੱਥੇ ਨਾਲ ਦੀ ਨਾਲ ਸਾਡੇ ਸਿੱਖ ਪੰਥ ਦੇ 20ਵੀਂ ਸਦੀ ਦੇ ਮਹਾਨ ਸਿੱਖ ਜਿਨ੍ਹਾਂ ਨੂੰ ਸਤਗੁਰ ਜੀ ਨੇ ਬੜਾ ਵੱਡਾ ਜਰਨੈਲ ਹੋਣ ਦਾ ਰਤਬਾ ਬਖਸ਼ ਕੀਤਾ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਤੇ ਮੈਨੂੰ ਉਹ ਵੀ ਸਮਾ ਚੇਤੇ ਜਦੋਂ ਅਕਾਲ ਤਖਤ ਦੇ ਸਨਮੁਖ ਹੋ ਕੇ ਮਰਜੀਵੜਿਆਂ ਵਜੋਂ ਸੌ ਚੱਕੀ ਸੀ ਤੇ ਇਹ ਵੀ ਜਿਲੇ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਕੋ ਸਮਾਂ ਆਊਗਾ ਕਹਿੰਦੇ ਕੋਈ ਨਹੀਂ ਸਮਾਂ ਆਊਗਾ ਪਤਾ ਲੱਗ ਜਾਊਗਾ ਉਹਨਾਂ ਨੇ ਆਪਣੇ ਬਹੁਤ ਪਿਆਰੇ ਸਾਥੀ ਜਿਨ੍ਹਾਂ ਨੂੰ ਛੋਟੇ ਭਰਾ ਦਾ ਮਾਣ ਬਖਸ਼ਿਸ਼ ਕਰਦੇ ਸੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਸਪੁੱਤਰ ਸੰਤ ਬਾਬਾ ਕਰਤਾਰ ਸਿੰਘ ਜੀ ਪਿੰਡਰਾਵਾਲੇ ਉਹਨਾਂ ਦੇ ਨਾਲ ਜਨਰਲ ਸ਼ਵੇਕ ਸਿੰਘ ਜੀ ਬਾਬਾ ਠਾਰਾ ਸਿੰਘ ਜੀ ਤੇ ਹੋਰ ਅਨੇਕਾਂ ਸੰਗਾਂ ਨੇ ਇਸ ਪਵਿੱਤਰ ਸਥਾਨ ਦੀ ਅੱਜ ਮਤਲ ਲਈ ਇੱਥੇ ਸ਼ਹੀਦੀਆਂ ਪਾਈਆਂ। ਸੋ ਅੱਜ ਉਹਨਾਂ ਦਾ 40ਵਾਂ ਜਿਹੜਾ ਉਹ ਦਿਹਾੜਾ ਸ਼ਹੀਦੀ ਦਿਹਾੜਾ ਮਨਾ ਰਹੇ ਆ। ਪਰਸੋਂ ਰੋਜ ਤੋਂ ਅਖੰਡ ਪਾਠ ਸ੍ਰੀ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਵੇਲੇ ਭੋਗ ਫਿਰ ਵਿਚਾਰਾਂ ਤੇ ਕੌਮ ਦੇ ਨਾਮ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੇ ਜਹੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸੰਦੇਸ਼ ਵੀ ਦਿੱਤਾ ਕਿ ਸਿੱਖ ਅੱਜ ਪੰਥ ਸਮੁੱਚੇ ਦੌਰ ਦੇ ਉੱਤੇ ਪੁਰਾਣੇ ਜਿਹੜੇ ਸਾਡੇ ਗੁਰਸਿੱਖ ਸੀ ਉਹ ਪੁਰਾਣੇ ਗੁਰਸਿੱਖ ਕੀ ਸੀਗੇ ਤਿਆਗ ਦੀ ਭਾਵਨਾ ਸੀ ਜੁੜ ਮਿਲ ਕੇ ਬੈੰਦੇ ਸੀ ਇੱਕ ਦੂਜੇ ਨੂੰ ਸੁਣਦੇ ਵੀ ਸੀ ਤੇ ਸੁਣਾਉਂਦੇ ਵੀ ਸੀ ਅੱਜ ਸਾਡੇ ਚ ਸੁਣਨ ਦੀ ਸ਼ਕਤੀ ਮੁੱਕ ਗਈ ਸੁਣਾਉਣ ਦੀ ਸ਼ਕਤੀ ਆ ਤੇ ਸਭ ਤੋਂ ਵੱਡਾ ਮੈਂ ਸਮਝਦਾ ਆ ਜਿਹੜਾ ਸੋਸ਼ਲ ਮੀਡੀਆ ਇਹਦੇ ਵਿੱਚ ਕਿਸੇ ਵੀ ਧਰਮ ਦਾ ਮੈਂ ਦੇਖਦਾ ਇੱਕ ਦੂਜੇ ਦਾ ਕੋਈ ਵਿਰੋਧ ਨਹੀਂ ਕਰਦਾ ਪਰ ਸਿੱਖ ਪੰਥ ਦੇ ਵਿੱਚ ਕੈਸਾ ਇਹ ਕੋੜ ਜਾਗ ਪਿਆ ਕਿ ਇੱਕ ਦੂਜੇ ਨੂੰ ਨਿੰਦਣ ਦਾ ਜਿਹੜਾ ਆ ਉਹ ਸਮਾਂ ਜਿਹੜਾ ਉਹ ਸਾਰਾ ਲੱਗ ਜਾਂਦਾ ਸੋ ਸਿੰਘ ਸਾਹਿਬ ਨੇ ਅੱਜ ਅਪੀਲ ਕੀਤੀ ਆ ਕਿ ਆਪਾਂ ਤਕੜੇ ਹੋ ਕੇ ਪ੍ਰਾਤਨ ਸਿੱਖਾਂ ਦੀ ਬਿਰਤੀ ਦੇ ਰੂਪ ਦੇ ਵਿੱਚ ਖਾਲਸਾ ਪੰਥ ਖੰਡੇ ਬਾਟੇ ਦੀ ਪੌਲ ਛੱਕੇ ਵੱਧ ਤੋਂ ਵੱਧ ਗਰਵਾਣੀ ਗੈਣ ਕਰੇ ਤੇ ਇੱਕ ਸੁਰਤਾ ਦੇ ਨਾਲ ਮਿਲ ਬੈਠ ਕੇ ਸਿੱਖ ਪੰਥ ਨੂੰ ਇਸ ਪੰਜਾਬ ਦੀ ਧਰਤੀ ਜਿਹੜੀ ਅੱਜ ਨਸ਼ਿਆਂ ਵਿੱਚ ਗਲਤਾਨ ਹੋਈ ਪਈ ਆ ਔਰ ਅੱਜ ਵਿਦੇਸ਼ਾਂ ਨੂੰ ਗੁਰੂ ਕੇ ਸਿੱਖ ਦੌੜੀ ਜਾਂਦੇ ਆ ਸੋ ਉਹ ਸਾਰੇ ਬੈਠ ਕੇ ਜਿਹੜੇ ਆ ਉਹ ਮਸਲੇ ਹੱਲ ਕੀਤੇ ਜਾ ਸਕਣ ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 4 ਤਰੀਕ ਤੋਂ ਲੈ ਕੇ 6 ਤਰੀਕ ਤੱਕ ਸਿੰਘ ਸਾਹਿਬ ਦਾ ਆਦੇਸ਼ ਵੀ ਸੀ ਕਾਲੀਆਂ ਦਸਤਾਰਾਂ ਦਾ ਸੋ ਇਹ ਸਾਰੇ ਅੱਜ ਅਸੀਂ ਅੰਮ੍ਰਿਤ ਵੇਲੇ ਤੋਂ ਸਾਰੇ ਦਿਹਾੜੇ ਮਨਾਏ ਆ ਤੇ ਮੰਜੀ ਸਾਹਿਬ ਦੀਵਾਨ ਹਾਲ ਚੱਜ ਅੱਜ ਸਿੱਖ ਪੰਥ ਦੇ ਮਹਾਨ ਵਿਦਵਾਨ ਬਾਬਾ ਬੰਤਾ ਸਿੰਘ ਜੀ ਨੇ ਕਥਾ ਕਰਕੇ ਵੀ ਉਹ ਸਾਰਾ ਜਿਹੜਾ ਉਹ ਸਾਕਾ ਸਾਧਨ ਜੀ ਨੇ 40 ਸਾਲਾਂ ਚ ਲੱਗਦਾ ਕੋਈ ਸਰਕਾਰਾਂ ਦੀ માનਸਿਕਤਾ ਚ ਬਦਲਾ ਆਇਆ ਦੇਖੋ ਸਿੱਖ ਦੀ માનਸਿਕਤਾ ਸਰਕਾਰਾਂ ਦੀ માનਸਿਕਤਾ ਉਹ ਹਮੇਸ਼ਾ ਹੀ ਟਾਰਗੇਟ ਰਹਿੰਦੀ ਆ ਪਰ ਮੈਨੂੰ ਕਈ ਵਾਰੀ ਮਾਨ ਦੇ ਵਿੱਚ ਮੈਂ ਸੋਚਦਾ ਆ ਕਿ ਅੱਜ ਆਪਾਂ 40 ਸਾਲ ਹੋ ਗਏ ਕਾਂਗਰਸ ਦੀ ਸਰਕਾਰ ਨੇ ਹਕੂਮਤ ਨੇ ਇਥੇ ਹਮਲਾ ਕੀਤਾ ਸੀ ਪਰ ਅੱਜ ਮਾਨਸਕਤਾ ਇੰਨੀ ਕਮਜ਼ੋਰ ਹੋ ਗਈ ਆ ਕਿ ਆਪਾਂ ਸੁਣ ਲੈਨੇ ਆ ਸੁਣ ਕੇ ਉਤੋਂ ਦੀ ਨੰਗਾ ਦਿੰਨੇ ਆ ਤੇ ਮੈਂ ਸਮਝਦਾ ਸਰਕਾਰਾਂ ਹਮੇਸ਼ਾ ਹੀ ਖਾਸ ਕਰਕੇ ਇਸ ਸਥਾਨ ਦੇ ਨਾਲ ਇਹ ਸ਼ੁਰੂ ਤੋਂ ਜਦੋਂ ਸਤਗੁਰੂ ਜੀ ਨੇ ਇਹ ਸੋਮਾ ਪ੍ਰਗਟ ਕੀਤਾ ਹਰ ਇੱਕ ਸਰਕਾਰ ਇਸ ਸਥਾਨ ਦੇ ਨਾਲ ਭਟਦੀ ਆ ਕਿਉਂਕਿ ਇਹ ਉਹ ਸਥਾਨ ਹੈ ਜਿੱਥੇ ਸਾਂਝੀ ਸਰਵਵਲਤਾ ਇਹ ਉਹ ਸਥਾਨ ਹੈ ਜਿੱਥੇ ਸਮੁੱਚੇ ਤੌਰ ਤੇ ਸਾਰੇ ਦੁਨੀਆ ਦੇ ਜੀਵ ਆ ਕੇ ਇੱਕ ਮੋਟ ਸਰ ਦੇ ਨਾਲ ਇੱਥੇ ਬੈਹਂਦੇ ਆ ਇਹ ਇੱਕ ਸੁਰਤਾ ਜਿਹੜੀ ਆ ਉਹ ਕੁਝ ਸ਼ਾਇਦ ਮੇਰੇ ਖਾਲ ਸ਼ਾਸਕਾਂ ਨੂੰ ਚੰਗੀ ਨਹੀਂ ਲੱਗਦੀ ਇਸੇ ਕਰਕੇ ਇਹਨੂੰ ਟਾਰਗੇਟ ਰੱਖਦੇ ਆ ਭਰਾਂ ਜੀ 40 ਸਾਲ ਹੋ ਗਏ ਅਜੇ ਤੱਕ ਕਿਸੇ ਵੀ ਪਾਰਟੀ ਨੇ ਜਾਂ ਸਰਕਾਰ ਨੇ ਲੋਕ ਲੋਕ ਸਭਾ ਦੇ ਵਿੱਚ ਸੰਸਦ ਦੇ ਵਿੱਚ ਇਸ ਫੌਜੀ ਹਮਲੇ ਦੀ ਮਾਫੀ ਨਹੀਂ ਮੰਗੀ ਮੈਂ ਕਈ ਵਾਰੀ ਸੋਚਦਾ ਵਾ ਜਦੋਂ ਪਹਿਲਾਂ ਵੀ ਕਿਹਾ ਪਈ ਕਾਂਗਰਸ ਤਾਂ ਹਮੇਸ਼ਾ ਹੀ ਸਿੱਖਾਂ ਦੇ ਹਰ ਇੱਕ ਧਰਮ ਦੇ ਦਖਲਅੰਦਾਜ਼ੀ ਕਰਦੀ ਰਹੀ ਪਰ ਜਿਹੜੀਆਂ ਹੁਣ ਮੌਕੇ ਦੀਆਂ ਸਰਕਾਰਾਂ ਇਹਨਾਂ ਨੇ ਮੈਂ ਸਮਝਦਾ ਬਹੁਤ ਵੱਡਾ ਜਿਹੜਾ ਜ਼ੁਲਮ ਕੀਤਾ ਕਿਉਂਕਿ ਇੱਕ ਸਾਡੇ ਵਿੱਚੋਂ ਹਰਿਆਣਾ ਕਮੇਟੀ ਬੱਕ ਕਰਤੀ ਇੱਕ ਇੱਥੇ ਨਵੀਂ ਪਿਰਤ ਜਿਹੜੀ ਹੁਣ ਆਪ ਦੀ ਸਰਕਾਰ ਨੇ ਪਾ ਦਿੱਤੀ ਸੀਗੀ ਤਾਂ ਮੈਂ ਸਮਝਦਾ ਇਹ ਸਰਕਾਰਾਂ ਤਾਂ ਹਮੇਸ਼ਾ ਹੀ ਇੱਕ ਸੰਕਲਪ ਰੱਖਦੀਆਂ ਕਿ ਜਿੱਥੇ ਸਿੱਖ ਸ਼ਕਤੀ ਇਕੱਠੀ ਹੁੰਦੀ ਆ ਉਹ ਸ਼ੋਮਣੀ ਨੂੰ ਖੇਰੂ ਖੇਰੂ ਕੀਤਾ ਜਾਂਦਾ ਸੀ ਸਿੰਘ ਸਾਹਿਬ ਨੇ ਜਦੋਂ ਹੀ ਸੰਦੇਸ਼ ਨਾਸ ਦਿੱਤਾ ਤੇ ਖਾਲਸਾਪਨ ਦੇ ਨਾਲ ਕੰਮ ਸ਼ੁਰੂ ਹੋਇਆ ਚਲੋ ਸਿੰਘ ਸਾਹਿਬ ਨੇ ਆਪਣਾ ਸੰਦੇਸ਼ ਦੇਣਾ ਸੀ ਉਹ ਦੇ ਦਿੱਤਾ ਬਾਕੀ ਗੱਲ ਤੁਸੀਂ ਉਹਨਾਂ ਨੇ ਕਰ ਸਕਦੇ 40 ਸਾਲਾਂ ਚ ਪਹਿਲੀ ਵਾਰੀ ਹੋਇਆ ਅਜਾ ਆਮੜਾ ਮਾਨ ਦੇ ਨਾਲ ਜਿਹੜਾ ਵਾ ਕੱਲੂ ਦਾ ਰਾਜ ਉਸ ਬਣਾਇਆ ਗਿਆ ਕਮਿਟੀ ਦੇ ਪ੍ਰਬੰਧ ਬਹੁਤ ਵਧੀਆ ਰਹੇ ਸੀ ਦੇਖੋ ਮੈਂ ਸਮਝਦਾ ਇਹ ਸ਼ੋਮਣੀ ਕਮੇਟੀ ਵੀ ਸਿੱਖਾਂ ਦੀ ਸੰਸਥਾ ਤੇ ਸਾਰਿਆਂ ਦੀ ਹੋਈ ਆ ਇਹ ਠੀਕ ਹੈ ਵੀ ਵੋਟਾਂ ਲੈ ਕੇ ਕੁਝ ਮੈਂਬਰ ਚੁਣ ਕੇ ਆ ਜਾਂਦੇ ਤੇ ਮੈਂ ਇਹ ਵੀ ਕਾਮਨਾ ਕਰਦਾ ਕਿ ਹਾਲਸਾਲ ਇਦਾਂ ਹੀ ਸਿਰ ਜੋੜ ਕੇ ਗੁਰੂ ਕੇ ਸਿੱਖ ਸਾਰੇ ਇਕੱਠੇ ਹੋ ਕੇ ਸ਼ਾਂਤੀ ਦੇ ਨਾਲ ਹੀ ਕਿਉਂਕਿ ਆਪਾਂ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੋਣੇ ਆ ਸ਼ਾਂਤੀ ਨਾਲ ਹੀ ਮਨਾਉਣੇ ਚਾਹੀਦੇ ਆ ਬਹੁਤ ਬਹੁਤ ਧੰਨਵਾਦ ਜੀ ਗੱਲ ਉੱਠੀ ਹੈ ਕਿ ਕੱਲੀ ਕਾਂਗਰਸ ਹੀ ਜ਼ਿੰਮੇਵਾਰ ਨਹੀਂ ਆ ਬਾਕੀ ਧਿਰਾਂ ਵਿੱਚ ਜਿਹੜੀਆਂ ਨੈਸ਼ਨਲ ਪਾਰਟੀਆਂ ਵੀ ਧਿਰਾਂ ਨੇ ਜਦੋਂ ਇੱਥੇ ਉਹਨਾਂ ਤਿਰੰਗਾ ਚੜਾਇਆ ਸੀ ਨਾ ਕੀ ਪੰਜੇ ਦਾ ਨਿਸ਼ਾਨ ਲਾਇਆ ਸੀ ਉਹਨਾਂ ਨੇ ਤੇ ਬਾਕੀ ਧਿਰਾਂ ਨੇ ਵੀ ਉਹਨਾਂ ਦੋਸ਼ੀ ਮੰਡਿਆਂ ਜਲਾ ਦਿੱਤੇ ਦੇਖੋ ਇਹ ਤਾਂ ਹੁਣ 1984 ਪਾਰਲੀਮੈਂਟ ਦਾ ਜਿਹੜਾ ਸਿਨੈਰੀਓ ਤੁਸੀਂ ਦੇਖੋਗੇ ਉੱਥੇ ਕਿਹੜੀਆਂ-ਕਿਹੜੀ ਆਪੋਜੀਸ਼ਨ ਨੇ ਕੀ-ਕੀ ਬੋ ਇਹਦਾ ਪਾਰਟ ਆ ਰਿਕਾਰਡਿੰਗ ਆ ਪਾਰਲੀਮੈਂਟ ਚ ਬੋਲਿਆ ਇੱਥੇ ਤਾਂ ਬੋਲਿਆ ਨਹੀਂ ਤੇ ਮੈਂ ਸਮਝਦਾ ਉਸ ਵੇਲੇ ਤਾਂ ਸਾਰੇ ਦੁਸ਼ਮਣ ਬਣੀ ਬੈਠੇ ਸੀਗੇ ਕਿਉਂਕਿ ਸਾਰੇ ਧਰਮ ਜਿਹੜੇ ਸਾਰੇ ਸਰਲਤਾ ਦਿੰਦੇ ਆ ਨਿਰਮਲਤਾ ਦਿੰਦੇ ਆ ਧਰਮ ਕੋਈ ਵੀ ਕਦੇ ਮੈਂ ਤਾਂ ਅਕਸਰ ਕਹਿੰਦਾ ਹੁੰਨਾ ਬਾਬਾ ਬੰਦਾ ਸਿੰਘ ਬਹਾਦਰ ਨੇ ਜਿੱਲੇ ਉਹ ਸਰਹੰਦ ਫਤਿਹ ਕੀਤੀ ਆ ਚੱਪੜ ਜਿੜੀ ਤੋਂ ਜਿੱਲੇ ਤੁਰਿਆ ਸਿੱਖ ਟੁੱਟ ਕੇ ਪਏ ਉਸ ਮਾਜਿਦ ਨੂੰ ਤੇ ਉਹ ਮੋਰੇ ਖੜ ਗਏ ਸੀ ਉਹ ਕਹਿੰਦੇ ਵੀ ਸਿੱਖਾਂ ਦਾ ਧਾਰਮਿਕ ਜਿਹੜੇ ਆਪਣੇ ਆਧਾਰੇ ਆ ਉਹਨਾਂ ਨਾਲ ਕੋਈ ਬੈਰ ਨਹੀਂ ਸਾਡਾ ਤਾਂ ਉਹਨਾਂ ਜ਼ਾਲਮਾਂ ਦੇ ਨਾਲ ਆ ਤੇ ਸਿੱਖ ਹਮੇਸ਼ਾ ਇਹ ਜ਼ਾਲਮਾਂ ਦੇ ਖਿਲਾਫ ਖੜਦਾ ਰਿਹਾ ਤੇ ਸਾਡਾ ਸੰਕਲਪ ਵੀ ਸਤਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਆ